ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅੱਗੇ। ਤੇ ਅੱਜ ਆਪਾਂ ਦਿਖਾਵਾਂਗੇ, ਕਿਉਂਕਿ ਅੱਜ ਮਿਸਤਰੀ ਨੇ ਕੰਮ ਸਟਾਰਟ ਕਰਨਾ ਗਾ ਤੇ ਅੱਜ ਨੀਹਾਂ ਦਾ ਕੰਮ ਸ਼ੁਰੂ ਹੋ ਜਾਊਗਾ। ਤੇ ਕੱਲ੍ਹ ਇੱਟਾਂ ਉੱਟਾਂ ਸਿੱਟ ਕੇ ਤਿਆਰ ਕਰਤਾ ਸੀਗਾ ਦਿਹਾੜੀਆਂ ਨੇ, ਤੇ ਕੱਲ੍ਹ ਨਹੀਂ ਮਿਸਤਰੀ ਆਇਆ ਸੀ, ਅੱਜ ਮਿਸਤਰੀ ਆ ਜਾਊਗਾ 9 ਕੁ ਵਜੇ ਨੂੰ ਤੇ ਦਿਖਾਵਾਂਗੇ ਫਿਰ ਕੰਮ।
ਲਓ ਜੀ, ਪਹੁੰਚ ਗਏ। ਅੱਜ ਮਿਸਤਰੀ ਫੇਰ ਨਹੀਂ ਆਇਆ ਤੇ ਦਿਹਾੜੀਏ ਅੱਜ ਦੋ ਇੱਟਾਂ ਰੱਖਣਗੇ, ਜਿਵੇਂ ਕੱਲ੍ਹ ਇੱਟਾਂ ਰੱਖਦੇ ਸੀ। ਤੇ ਅੱਜ ਨਹੀਂ ਕੰਮ ਚੱਲਦਾ ਨਿਆਂ ਭਰਨ ਦਾ। ਪਹਿਲਾਂ ਮਿਸਤਰੀ ਨੇ ਕਿਹਾ ਸੀ ਵੀ ਅੱਜ ਚੱਲੂ, ਤੇ ਮਿਸਤਰੀ ਗਿਆ ਵਾ ਰਿਸ਼ਤੇਦਾਰੀ 'ਚ, ਤਾਂ ਕਰਕੇ ਹੁਣ ਕੱਲ੍ਹ ਨੂੰ ਚੱਲੂ ਮੇਰੇ ਹਿਸਾਬ ਨਾਲ। ਅੱਜ ਵੈਸੇ ਵੀ ਨਹੀਂ ਚੱਲਣਾ ਸੀ ਕਿਉਂਕਿ ਇੱਟਾਂ ਨਹੀਂ ਪੂਰੀਆਂ ਕੀਤੀਆਂ। ਉੱਧਰੋਂ ਟੂਟੀ ਦੇ ਇੰਤਜ਼ਾਰ 'ਚ ਆ, ਜਦੋਂ ਟੂਟੀ ਆ ਗਈ ਭਰਦੇ ਆ ਫਿਰ ਪਾਣੀ। ਕੰਧਾਂ ਧੋਣੇ ਆ ਕੱਲ੍ਹ ਨੂੰ। ਉਹ ਜਿਹੜੀ ਸੋਰੇ ਵਾਲੀ ਕੰਧ ਆ ਚਿੱਟੀ ਚਿੱਟੀ ਹੋਈ ਪਈ ਆ, ਉਹ ਧੋਵਾਂਗੇ। ਧੁੱਪ ਪੂਰੀ ਚੜ੍ਹਿ ਆਈ ਆ, ਦਿਨੇ ਐਨ ਚੰਗਿਆੜੇ ਨਿਕਲਦੇ ਹੁੰਦੇ ਆ ਦਿਨੇ ਤਾਂ, ਜੇ ਹਵਾ ਨਾ ਚੱਲੇ। ਜੇ ਹਵਾ ਚੱਲੇ ਫਿਰ ਠੰਡ ਹੋ ਜਾਂਦੀ ਆ। ਟੋਆ ਆਪਣਾ ਐਨ ਪੂਰਾ ਭਰਿਆ ਪਿਆ, ਇਹ 'ਚ ਨਹੀਂ ਹੋਰ ਪਾਣੀ ਪੈਣਾ।
ਲਓ ਜੀ, ਆ ਗਈ ਟੂਟੀ। ਕੇਰਾਂ ਥੋੜ੍ਹਾ ਜਿਹਾ ਟੋਏ 'ਚ ਪਲ ਗਈ, ਵੈਸੇ ਤਾਂ ਭਰਿਆ ਹੀ ਪਿਆ ਟੋਆ।
ਲਓ ਬਈ, ਜਿਹੜਾ ਆਪਾਂ ਕੱਲ੍ਹ ਕੰਧ ਤੇ ਪਾਣੀ ਮਾਰਿਆ ਸੀਗਾ, ਕੰਧ ਧੋਤੀ ਸੀਗੀ, ਉਹ ਐਂ ਜਿਹਾ ਦੁਬਾਰੇ ਫੇਰ ਆਉਣ ਲੱਗ ਗਿਆ ਸੋਰਾ। ਲਿਹਾ ਨਹੀਂ ਕੱਲ੍ਹ ਕੇਰਾਂ, ਉਹੀ ਕੰਧ ਜਿਹੀ ਗਿੱਲੀ ਜਿਹੀ ਹੋ ਗਈ। ਤੇ ਹੋਰ ਹੱਲ ਕਰਨਾ ਪਊ ਇਹਦਾ ਕੋਈ ਆਪਾਂ ਨੂੰ। ਨਹੀਂ ਇਹ ਜਦੋਂ ਗਾਹਾਂ ਗਰਮੀਆਂ 'ਚ ਮੀਂਹ ਮੂੰਹ ਪੈਣ ਲੱਗੇ ਉਦੋਂ ਤਾਂ ਲਹਿ ਜਾਣਾ। ਕੇਰਾਂ ਊਂ ਵੈਸੇ ਭੈੜਾ ਜਿਹਾ ਲੱਗਦਾ। ਆਹ ਵੇ ਦੁਬਾਰੇ ਫੇਰ ਆਉਣ ਲੱਗ ਗਿਆ। ਕੇਰਾਂ ਗਿੱਲੀ ਹੋ ਗਈ, ਕੱਲ੍ਹ ਐਂ ਸੀਗਾ ਵੀ ਲਹਿ ਗਿਆ ਸਾਰਾ, ਪਰ ਲਿਹਾ ਨਹੀਂ ਸੀ। ਆਹ ਘੱਗਰ ਆਪਾਂ ਮੰਗਾਇਆ ਸੀਗਾ ਕੱਲ੍ਹ, ਗਾਹਾਂ ਬਰੇਤੀ ਲਵਾ ਲਾਂਗੇ ਇੱਥੇ। ਆਹ ਇੱਟਾਂ ਚੱਕਤੀਆਂ ਆਪਾਂ ਇੱਥੋਂ, ਅੰਦਰ ਸਿੱਟ ਲਈਆਂ। ਲਓ ਜੀ, ਸੀਮੈਂਟ ਬਣਾਉਣ ਦਾ ਕੰਮ ਚੱਲ ਰਿਹਾ ਨਿਆਵਾਂ 'ਚ ਪਾਉਣ ਵਾਸਤੇ। ਇੱਟਾਂ ਢੋਤੀਆਂ।
2.5 ਗੱਟਿਆਂ ਦਾ ਮਾਲ। ਲਓ ਜੀ, ਸੀਮੈਂਟ ਪਾਉਣ ਦਾ ਕੰਮ ਕਰਤਾ ਸ਼ੁਰੂ। ਇੱਧਰੋਂ ਬੰਦੇ ਚੱਕੀ ਆਉਂਦੇ ਆ ਇੱਧਰੋਂ ਤੇ ਇੱਥੇ ਆ ਕੇ ਖਿਲਾਰੀ ਜਾਂਦੇ ਆ। ਹਾਂ, ਐਂ ਲਵਾ ਦਿਆਂਗੇ। ਲਓ ਜੀ, ਇੱਟਾਂ ਉੱਟਾਂ ਸਿੱਟਤੀਆਂ, ਸੀਮੈਂਟ ਵੀ ਪਾਤਾ, ਸਾਰੇ ਕਿਤੇ ਸੀਮੈਂਟ ਪਾਤਾ ਐ। ਉੱਤੋਂ ਦੀ ਕਰਤੀ ਕਟਾਈ ਤੇ ਕੱਲ੍ਹ ਨੂੰ ਕੰਮ ਵਧੀਆ ਚੱਲ ਪੂਗਾ। ਸਾਰੇ ਕਿਤੇ ਸੀਮੈਂਟ ਲਾ ਕੇ ਪਾਤਾ। ਇੱਧਰ ਥੋੜ੍ਹਾ ਜਿਹਾ ਕੰਮ ਸਟਾਰਟ ਕਰਤਾ ਅੱਜ। ਕੋਈ ਦਿਨ ਦੁਨ ਦੀ ਵਿਚਾਰ ਸੀ। ਕੱਲ੍ਹ ਨੂੰ ਕਹਿੰਦੇ ਸੋਮਵਾਰ ਆ, ਮਿਸਤਰੀ ਕਹਿੰਦਾ ਦਿਨ ਠੰਡਾ ਕਹਿੰਦਾ ਕੱਲ੍ਹ ਨੂੰ, ਤਾਂ ਕਰਕੇ ਅੱਜ ਇੰਨਾ ਕੁ ਕੰਮ ਸਟਾਰਟ ਕਰਤਾ। ਇੱਟਾਂ ਉੱਟਾਂ ਦੀ ਅਸੀਂ ਤਰਾਈ ਫੁੱਲ ਕਰਤੀ ਸੀਗੀ ਤੇ ਇੱਕ ਵਾਰੀ ਕੱਲ੍ਹ ਨੂੰ ਫੇਰ ਮਾਰ ਦਿਆਂਗੇ ਪਾਣੀ ਥੱਲੇ ਆਉਣ ਤੋਂ ਪਹਿਲਾਂ। 8000 ਇੱਟ ਧਰਤੀ ਆ। ਬਾਕੀ ਇੱਧਰ ਪੰਗਾ 4 ਗੱਟੇ ਨਹੀਂ, 3.5 ਗੱਟਿਆਂ ਦਾ ਮਾਲ ਪਿਆ ਅੱਜ। ਚੱਲ ਮੋੜ ਡੈਡੀ ਥਰਮਸ। ਟੋਆ ਇੰਨਾ ਕੁ ਖਾਲੀ ਕਰਤਾ, ਕੱਲ੍ਹ ਨੂੰ ਟੂਟੀ ਆਊਗੀ, ਓਨਾ ਪਾਣੀ ਪੈ ਜੂਗਾ। ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।